ਗੰਨੇ ਦੀ ਵਢਾਈ ਹੋ ਚੁੱਕੀ ਆ। ਇਹ ਜਿੱਦਣ ਖੇਤ ਜਿਹੜਾ ਵੱਤਰ ਆ ਗਿਆ, ਬਾਰਿਸ਼ਾਂ ਘਟੀਆਂ, ਆਪਾਂ ਇਹਦੇ ਵਿੱਚ ਇੱਕ ਵਾਰੀ ਰੂਟਾਵੇਟਰ ਫੇਰਾਂਗੇ। ਫਿਰ ਮਿੱਟੀ ਚਾੜ੍ਹਨ ਵਾਲਾ ਜਿਹੜਾ ਜਿੰਦਰਾ, ਉਹ ਵੀ ਤੁਸੀਂ ਦੇਖਿਆ, ਉਹ ਵੀ ਇੰਨੇ ਕੁ ਏਰੀਏ ਦੇ ਵਿੱਚ ਹੀ ਚੱਲਦਾ ਹੈ। ਤੁਸੀਂ ਦੇਖ ਹੀ ਰਹੇ ਹੋ, ਇਹ ਵੀ ਸੁੱਟਦੇ ਆ, ਗੰਨੇ ਦੇ ਮੁੱਢ ਨਾਲ ਲਾਉਂਦੇ ਆ। ਤੇ ਉਸ ਟਾਈਮ ਮਿੱਟੀ ਇਹ 10-10 ਫੁੱਟ ਦੇ ਕਰੀਬ ਗੰਨਾ ਬਣ ਗਿਆ। ਇਹਨੂੰ ਆਸਾਨੀ ਦੇ ਨਾਲ ਸਪਰੇਅ ਕਰਨੀ ਆ ਤੇ ਮਿਨੀ ਟਰੈਕਟਰ ਦੇ ਮਗਰ ਜਿਹੜਾ ਪੰਪ ਚੱਲਦਾ, ਉਹਦੇ ਨਾਲ ਸਪਰੇਅ ਹੋ ਜਾਣੀ ਆ। ਜਿੱਦਾਂ ਤੇਲੇ ਦੀ, ਹੋਰ ਵੀ ਕਈ ਪ੍ਰਕਾਰ ਦੀਆਂ ਸਪਰੇਆਂ ਆਉਂਦੀਆਂ ਨੇ, ਜੇ ਬੰਦੇ ਨੂੰ ਲੋੜ ਆ ਤੇ ਕਰ ਸਕਦਾ ਆਸਾਨੀ ਨਾਲ। ਜਿਹੜਾ ਦੂਸਰਾ ਗੰਨਾ 30 ਇੰਚ ਵਾਲਾ, 28 ਇੰਚ ਵਾਲਾ, ਉਹਦੇ ਵਿੱਚ ਅਸੀਂ ਪੰਪ ਬਾਹਰ ਖੜ੍ਹਾ ਕਰਾਂਗੇ, ਨਾਲੀ ਖਿੱਚਾਂਗੇ ਤੇ ਜਾਂ ਪੰਪਾਂ ਦੇ ਨਾਲ ਸਪਰੇਅ ਕਰ। ਤੁਹਾਨੂੰ ਅਗਰ ਵਧੀਆ ਲੱਗਦੀਆਂ ਨੇ, ਸਾਡੀ ਖੇਤੀ ਦਾ ਤਰੀਕਾ ਤੁਹਾਨੂੰ ਵਧੀਆ ਲੱਗਦਾ, ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਮੈਂ PritpalSingh ਤੁਹਾਡਾ ਸਵਾਗਤ ਕਰਦੇ ਹਾਂ ਆਪਣੇ YouTube channel Deo Sugarcane Farming Alma ਤੇ। ਅੱਜ ਆਪਾਂ ਗੱਲ ਕਰਾਂਗੇ ਜਿਹੜਾ ਇਸ ਵਾਰ ਅਸੀਂ ਮਾਰਚ ਸਟਾਰਟਿੰਗ ਦੇ ਵਿੱਚ ਗੰਨਾ ਲਾਇਆ ਸੀ 3102 95, PB 95, ਜਿਹੜਾ ਇੱਧਰਲੇ ਸਾਈਡ ਤੇ ਜਿਹੜਾ ਇਹ PB 95 ਆ, ਇਹ ਸਾਈਡ ਪੂਰਾ 95 ਆ। ਇਹ ਤੋਂ ਅੱਗੇ ਅਸੀਂ ਬੀਜ ਬਣਾਇਆ 95 ਦਾ ਅਗਲੇ ਸਾਲ ਵਾਸਤੇ। ਬਾਕੀ ਸਾਡੇ ਕੋਲ ਜਿਹੜਾ ਉਹ 25 ਤੋਂ 30 ਕਿੱਲੇ 95 ਆ ਮੋਢਾ। ਇਹ ਸਾਰੇ ਦਾ ਸਾਰਾ 2 ਕੁ ਕਨਾਲਾਂ ਜਾਂ 3 ਕਨਾਲਾਂ ਦੇ ਕਰੀਬ ਅਸੀਂ ਬੀਜ ਬਣਾਇਆ 95 ਦਾ। ਇਹ ਜਿਹੜਾ ਬੀਜ ਆ ਇੱਧਰ 3102 ਆ। ਇਹ ਸਿਹਾੜ ਇਹ ਤੋਂ ਪਰੇ ਨੂੰ 1.75 ਕਿੱਲੇ ਦੀ ਜਿਹੜੀ ਆ ਉਹ ਲਾਮ ਜਿਹੜੀ ਆ, ਇਹ 3102 ਵੈਰਾਈਟੀ ਹੈ। ਔਰ ਇਹ ਗੰਨਾ ਅਸੀਂ ਲਾਇਆ ਸੀ ਫਸਟ ਵੀਕ, ਇਹਦੀ ਵੀਡੀਓ ਤੁਸੀਂ ਸਾਡੇ ਚੈਨਲ ਤੇ ਦੇਖੀ ਹੋਏਗੀ। ਪਾਣੀ ਲਾ ਕੇ, ਮਤਲਬ ਗੰਨਾ ਲਾ ਕੇ ਪੈਰਾਂ ਨਾਲ ਮਿੱਟੀ ਪਾਈ ਹਲਕੀ ਫੁਲਕੀ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਪਾਣੀ ਲਾ ਦਿੱਤਾ ਸੀ। ਇਸ ਗੰਨੇ ਨੇ ਜਿਹੜਾ ਵੱਤਰ ਵਾਲਾ ਗੰਨਾ ਕਹਿ ਦਿੰਦੇ ਆ ਆਪਾਂ ਉਹਨੂੰ, ਜ਼ਮੀਨ ਨੂੰ ਪਹਿਲਾਂ ਪਾਣੀ ਲਾਓ, ਭਰੋ, ਉਸ ਤੋਂ ਬਾਅਦ ਵਿੱਚ ਵੱਤਰ ਵਾਲਾ ਗੰਨਾ ਲਾਓ। ਉਹ ਵੀ ਗੰਨਾ ਬਹੁਤ ਵਧੀਆ ਵਾ, ਪਰ ਇਹ ਗੰਨੇ ਦਾ ਇੱਕ ਫਾਇਦਾ, ਆਪਾਂ ਇਹਨੂੰ ਪਾਣੀ ਲਾ ਕੇ ਉੱਪਰ ਸਪਰੇਅ ਮਾਰ ਦਿੱਤੀ ਸੀ ਕੱਖ ਵਾਲੀ। ਉਧਰੋਂ ਲੈ ਕੇ ਐਂ ਨੂੰ ਦੇਖੋ, ਕਿਤੋਂ ਇੱਕ ਵੀ ਗੰਨਾ ਮਿਸ ਨਹੀਂ ਹੋਇਆ, ਇੱਕ ਵੀ ਮਿੱਟੀ ਇਹਦੀ ਜਿਹੜੀ ਆ ਉਹ ਮਿਸ ਨਹੀਂ ਹੋਈ ਅੱਗੇ ਤੱਕ, ਨਾ 95 ਦੀ ਔਰ ਨਾ 3102 ਦੀ। ਔਰ ਕੱਖ ਇਹਦੇ ਵਿੱਚ ਬਹੁਤ ਜ਼ਿਆਦਾ ਘੱਟ ਜਿਹਨੂੰ ਕਹਿੰਦੇ ਆ ਕਿ ਹੋਇਆ। ਔਰ ਮਿਨੀ ਟਰੈਕਟਰ ਦੇ ਨਾਲ ਇਹਦੀ ਵਿੱਚੋਂ ਵਹਾਈ ਕੀਤੀ ਦੋ ਵਾਰੀ, ਉਸ ਤੋਂ ਬਾਅਦ ਵਿੱਚ ਸਪਰੇਅ ਵੀ ਮਾਰੀ ਆ ਇੱਕ ਵਾਰੀ ਕੱਖ ਦੀ, ਹਲਕੀ ਫੁਲਕੀ ਸਪਰੇਅ ਮਾਰ ਕੇ ਆਪਾਂ ਮਿੱਟੀ ਚਾੜ੍ਹ ਦਿੱਤੀ ਗੰਨੇ ਨੂੰ। ਇਸ ਕਰਕੇ ਖੇਤੀ ਜਿੰਨੀ ਕੁ ਆ, ਉਹਦੇ ਵਿੱਚ ਨਦੀਨ ਨਹੀਂ ਹੋਣਾ ਚਾਹੀਦਾ। ਅਗਰ ਨਦੀਨ ਹੈ ਤੇ ਨਦੀਨ ਫਸਲ ਨੂੰ ਖਾ ਜਾਂਦਾ, ਸਾਰੀ ਤਾਕਤ ਨਦੀਨ ਨਾਲ ਖਾ ਜਾਂਦਾ ਤੇ ਫਸਲ ਜਿਹੜੀ ਆ ਉਹ ਓਨੀ ਹੁੰਦੀ ਨਹੀਂ। ਟਰੰਚ ਵਾਲਾ ਗੰਨਾ ਹੈ, ਮਿੱਟੀ ਚਾੜ੍ਹੀ ਸੀ, ਮਿੱਟੀ ਜਿਹੜੀ ਆ ਇਹਨੂੰ ਘੱਟ ਚੜ੍ਹੀ ਆ। ਇੱਕ ਵਾਰੀ ਹੁਣ ਗੰਨੇ ਦੀ ਵਢਾਈ ਹੋ ਚੁੱਕੀ ਆ। ਇਹ ਜਿੱਦਣ ਖੇਤ ਜਿਹੜਾ ਵੱਤਰ ਆ ਗਿਆ, ਬਾਰਿਸ਼ਾਂ ਘਟੀਆਂ, ਆਪਾਂ ਇਹਦੇ ਵਿੱਚ ਇੱਕ ਵਾਰੀ ਰੂਟਾਵੇਟਰ ਫੇਰਾਂਗੇ। 3 ਫੁੱਟਾ ਰੂਟਾਵੇਟਰ ਹੈ, ਮਿਨੀ ਟਰੈਕਟਰ ਹੈ ਆਪਣਾ ਕੁਬੋਟਾ ਦਾ, ਉਹਦੀ 40 ਇੰਚ ਚੌੜਾਈ ਹੈ ਟਰੈਕਟਰ ਦੀ, ਉਹ ਇੰਨੇ ਕੁ ਏਰੀਏ 'ਚ ਚੱਲਦਾ ਸਾਰਾ। ਰੂਟਾਵੇਟਰ ਵੀ ਇੰਨੇ ਏਰੀਏ 'ਚ ਹੀ ਚੱਲਦਾ। ਫਿਰ ਮਿੱਟੀ ਚਾੜ੍ਹਨ ਵਾਲਾ ਜਿਹੜਾ ਜਿੰਦਰਾ, ਉਹ ਵੀ ਤੁਸੀਂ ਦੇਖਿਆ, ਉਹ ਵੀ ਇੰਨੇ ਕੁ ਏਰੀਏ ਦੇ ਵਿੱਚ ਹੀ ਚੱਲਦਾ ਹੈ। ਤੁਸੀਂ ਦੇਖ ਹੀ ਰਹੇ ਹੋ, ਇਹ ਵਿੱਚ ਰੇਜਰ ਚੱਲਦਾ ਇੱਕ, ਇਹ ਦੋ ਤਵੇ ਆ ਜਿਹੜੇ ਬਾਹਰ ਨੂੰ ਮਿੱਟੀ ਸੁੱਟਦੇ ਆ, ਗੰਨੇ ਦੇ ਮੁੱਢ ਨਾਲ ਲਾਉਂਦੇ ਆ। ਤੇ ਉਸ ਟਾਈਮ ਮਿੱਟੀ ਜਿਹੜੀ ਜ਼ਿਆਦਾ ਹਾਰਡ ਹੋ ਗਈ ਸੀ, ਇਸ ਕਰਕੇ ਅਸੀਂ ਜਦੋਂ ਮਿੱਟੀ ਚਾੜ੍ਹੀ ਤੇ ਉਹ ਮਤਲਬ ਓਨੀ ਮਿੱਟੀ ਚੜ੍ਹੀ ਨਹੀਂ। ਹੁਣ ਇੱਕ ਵਾਰੀ ਇਹਨੂੰ ਰੂਟਾਵੇਟਰ ਫੇਰ ਦਿਆਂਗੇ, ਉਸ ਤੋਂ ਬਾਅਦ ਵਿੱਚ ਮਿੱਟੀ ਜਿਹੜੀ ਆ ਉਹ ਪੂਰੀ ਗੰਨੇ ਦੇ ਅੰਦਰ ਤੱਕ ਪਹੁੰਚਾ ਦੇਗਾ ਰੇਜਰ। ਤੇ ਸਭ ਤੋਂ ਜਿਹੜਾ ਜ਼ਿਆਦਾ ਇਹਦਾ ਬੈਨੀਫਿਟ ਆ ਕਿ ਐਡਾ ਐਡਾ ਗੰਨਾ ਹੋ ਵੀ ਗਿਆ, ਇਹ 10-10 ਫੁੱਟ ਦੇ ਕਰੀਬ ਗੰਨਾ ਬਣ ਗਿਆ। ਇਹਨੂੰ ਆਸਾਨੀ ਦੇ ਨਾਲ ਸਪਰੇਅ ਕਰਨੀ ਆ ਤੇ ਮਿਨੀ ਟਰੈਕਟਰ ਦੇ ਮਗਰ ਜਿਹੜਾ ਪੰਪ ਚੱਲਦਾ, ਉਹਦੇ ਨਾਲ ਸਪਰੇਅ ਹੋ ਜਾਣੀ ਆ। ਕੋਈ ਵੀ ਕਿਸੇ ਵੀ ਪ੍ਰਕਾਰ ਦਾ ਇਹਨੂੰ ਜਿਹੜਾ ਵਾ ਉਹ ਬਿਮਾਰੀ ਲੱਗਦੀ ਆ, ਰੱਬ ਨਾ ਕਰੇ ਲੱਗੇ, ਜੇ ਲੱਗਦੀ ਵੀ ਆ ਤੇ ਸਪਰੇਅ ਆਸਾਨੀ ਨਾਲ ਕਰ ਸਕਦੇ ਆ। ਜਿੱਦਾਂ ਤੇਲੇ ਦੀ, ਹੋਰ ਵੀ ਕਈ ਪ੍ਰਕਾਰ ਦੀਆਂ ਸਪਰੇਆਂ ਆਉਂਦੀਆਂ ਨੇ, ਜੇ ਬੰਦੇ ਨੂੰ ਲੋੜ ਆ ਤੇ ਕਰ ਸਕਦਾ ਆਸਾਨੀ ਨਾਲ। ਜਿਹੜਾ ਦੂਸਰਾ ਗੰਨਾ 30 ਇੰਚ ਵਾਲਾ, 28 ਇੰਚ ਵਾਲਾ, ਉਹਦੇ ਵਿੱਚ ਅਸੀਂ ਪੰਪ ਬਾਹਰ ਖੜ੍ਹਾ ਕਰਾਂਗੇ, ਨਾਲੀ ਖਿੱਚਾਂਗੇ ਤੇ ਜਾਂ ਪੰਪਾਂ ਦੇ ਨਾਲ ਸਪਰੇਅ ਕਰਾਂਗੇ ਮੋਢਿਆਂ ਤੇ ਚੁੱਕ ਕੇ। ਇਹਦੇ ਵਿੱਚ ਜਿਹੜੀ ਉਹ ਮਿਨੀ ਟਰੈਕਟਰ ਨੇ ਸਪਰੇਅ ਆਟੋਮੈਟਿਕ ਕਰ ਦੇਣੀ ਆ। ਔਰ ਗੰਨੇ ਦੀ ਮੋਟਾਈ ਤੁਸੀਂ ਦੇਖ ਹੀ ਰਹੇ ਹੋ, ਗੰਨੇ ਦੀ ਜਿਹੜੀ ਗਰੋਥ ਹੈ ਉਹ ਵੀ ਤੁਸੀਂ ਦੇਖ ਰਹੇ ਹੋ। ਬੂਟਾ ਬਹੁਤ ਵਧੀਆ ਵਾ, ਅੱਗੇ ਤੱਕ 2 ਕਿੱਲੇ ਦੀ ਲੰਬਾਈ ਆ ਇਹ। ਸਾਡੀਆਂ ਵੀਡੀਓ ਤੁਹਾਨੂੰ ਅਗਰ ਵਧੀਆ ਲੱਗਦੀਆਂ ਨੇ, ਸਾਡੀ ਖੇਤੀ ਦਾ ਤਰੀਕਾ ਤੁਹਾਨੂੰ ਵਧੀਆ ਲੱਗਦਾ, ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।